ਹਾਂਜੀ, ਕਿੱਦਾਂ ਸਾਰੇ? ਸੋ ਆਪਣਾ ਸਾਈ ਚਿੱਠੀ ਦਾ ਵਲੋਗ ਆ ਗਿਆ ਵਾ, ਥੱਲੇ ਲਿੰਕ ਦੇ ਦੇਣਾ। ਅਗਰ ਨੈਕਸਟ ਵਲੋਗ ਵੀ ਜਲਦੀ ਆਊਗਾ ਜਾਗੋ ਦਾ, ਤੇ ਪਹਿਲੋਂ ਹਲਦੀ ਦਾ ਆਊਗਾ, ਫਿਰ ਜਾਗੋ ਦਾ,
daaku Family ਦੇ ਲਵਪ੍ਰੀਤ ਸਿੰਘ ਜੀ ਨੇ ਇੱਕ ਵੀਡੀਓ ਹੋਰ ਸਾਡੇ ਨਾਲ ਸਾਂਝੀ ਕੀਤੀ, ਜਿੱਥੇ ਕਿ ਉਹਨਾਂ ਦੀ ਮਾਤਾ ਲਵਪ੍ਰੀਤ ਸਿੰਘ ਅਤੇ ਉਹਨਾਂ ਦੀ ਵਾਈਫ ਦੇ ਉੱਪਰੋਂ ਮਿਰਚਾਂ ਵਾਰ ਰਹੀ ਏ। ਜੀ ਹਾਂ, ਲਵਪ੍ਰੀਤ ਜੀ ਦੀ ਮਾਂ ਜੋੜੀ ਉੱਪਰੋਂ ਨਜ਼ਰ ਉਤਾਰ ਰਹੀ ਏ। ਦੋਸਤੋ, ਮਾਵਾਂ ਨੂੰ ਤਾਂ ਫਿਕਰ ਹੀ ਹੁੰਦਾ ਹੈ ਕਿ ਮੇਰੇ ਨੌ ਪੁੱਤ ਨੂੰ ਕਿਸੇ ਦੀ ਤੱਤੀ ਵਾ ਨਾ ਲੱਗੇ। ਇਸ ਵੀਡੀਓ ਨੂੰ ਦੇਖਦਿਆਂ ਹੀ ਇੱਕ ਫੈਨ ਨੇ ਕਮੈਂਟ ਕੀਤਾ, ਬਹੁਤ ਬਹੁਤ ਹੀ ਜ਼ਿਆਦਾ ਸੋਹਣੀ ਜੋੜੀ ਆ, ਬੇਬੇ ਨੂੰ ਕਹੀਂ ਰੋਜ਼ਾਨਾ ਮਿਰਚਾਂ ਵਾਰਿਆ ਕਰੇ, ਨਜ਼ਰ ਨਾ ਲੱਗੇ ਕਿਸੇ ਦੀ। ਅਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਬਾਈ ਜੀ ਨੇ ਆਪਣੀ ਵਾਈਫ ਦੇ ਨਾਲ ਕਪਲ ਡਾਂਸ ਕੀਤਾ, ਜੋੜੀ ਉੱਪਰੋਂ ਦੀ ਨੋਟਾਂ ਦੀ ਵਰਖਾ ਖੂਬ ਹੋਈ। ਬਾਈ daku ਵੀਰ ਜੀ ਅਕਸਰ ਹੀ ਆਪਣੇ ਸਿਰ ਤੇ ਦਸਤਾਰ ਸਜਾਉਂਦੇ ਨੇ ਅਤੇ ਸੋਹਣੇ ਵੀ ਲੱਗਦੇ ਨੇ। ਇਸ ਕੰਟੈਂਟ ਤੇ ਇੱਕ ਵੀਰ ਨੇ ਕਮੈਂਟ ਕੀਤਾ, ਵੀਰ ਜੀ ਪੱਗ ਬੰਨ੍ਹ ਕੇ ਰੱਖਿਆ ਕਰੋ, ਸੋਹਣੀ ਲੱਗਦੀ ਆ। ਸੋ ਲਵਪ੍ਰੀਤ ਸਿੰਘ ਜੀ ਨੇ marriage ਦੇ ਵਿੱਚ ਦਸਤਾਰ ਸਜਾ ਕੇ ਰੱਖੀ ਸੀ, ਜੋ ਕਿ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਸੀ। ਤੇ ਤੁਸੀਂ ਬਾਈ ਜੀ ਦੇ ਵਿਆਹ ਦੇ ਸਾਰੇ ਵਲੌਗ ਵੇਖੋ ਉਹਨਾਂ ਦੇ YouTube channel ਤੇ, ਬਾਈ ਜੀ ਲਗਾਤਾਰ ਸਾਡੇ ਨਾਲ ਵੀਡੀਓ ਸਾਂਝੀਆਂ ਕਰ ਰਹੇ ਨੇ।
ਫਿਰ ਵਿਆਹ ਦਾ, ਸਾਰੇ ਵਲੋਗ ਬੈਕ ਟੂ ਬੈਕ ਆਉਣਗੇ। ਸੋ ਸਾਰੇ ਵਲੋਗ ਸਾਰਿਆਂ ਨੇ ਜ਼ਰੂਰ ਦੇਖਣੇ। ਧੰਨਵਾਦ।